ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਸੜਕੀ ਹਾਦਸਿਆਂ ਦੇ ਕਾਰਨ ਕਈ ਵਾਰ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਅੱਜ ਕੱਲ੍ਹ ਜਿਸ ਤਰ੍ਹਾਂ ਮੌਸਮ ਦਾ ਰੁਖ ਚੱਲ ਰਿਹਾ ਹੈ, ਧੁੰਦ ਦੇ ਕਾਰਨ ਬਹੁਤ ਸਾਰੇ ਹਾਦਸੇ ਦਿਨ ਪ੍ਰਤੀ ਦਿਨ ਹੋ ਰਹੇ ਨੇ ਤੇ ਬਹੁਤ ਸਾਰੀਆਂ ਕੀਮਤੀ ਜਾਨਾਂ ਇਹਨਾਂ ਦੇ ਵਿੱਚ ਜਾ ਰਹੀਆਂ ਨੇ। ਲੇਕਿਨ ਸੜਕੀ ਹਾਦਸਿਆਂ ਦੇ ਕਾਰਨ ਜਾਨ ਨਾ ਜਾਵੇ, ਇਸ ਦੇ ਲਈ ਪੰਜਾਬ ਸਰਕਾਰ ਵੱਲੋਂ ਅਹਿਮ ਕਦਮ ਚੁੱਕਿਆ ਗਿਆ ਹੈ ਤੇ ਅੱਜ ਅਹਿਮ ਤੇ ਇਤਿਹਾਸਕ ਕਦਮ ਇਸ ਨੂੰ ਕਿਹਾ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਸੜਕ ਸੁਰੱਖਿਆ ਫੋਰਸ ਹੈ, ਇਸ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਅੱਜ ਜਲੰਧਰ ਦੇ ਵਿੱਚ ਸੜਕ ਸੁਰੱਖਿਆ ਫੋਰਸ ਨੂੰ ਹਰੀ ਝੰਡੀ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਰਵਾਨਾ ਕੀਤਾ ਤੇ ਇਸ ਦੇ ਵਿੱਚ ਹੁਣ ਇੱਕ ਸੌ ਚੁਤਾਲੀ ਗੱਡੀਆਂ ਸੜਕ ਸੁਰੱਖਿਆ ਫੋਰਸ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ ਤੇ ਦੇਸ਼ ਦੇ ਕਿਸੇ ਵੀ ਸੂਬੇ ਦੇ ਕੋਲ ਇੰਨੀਆਂ ਗੱਡੀਆਂ ਨਹੀਂ ਜੋ ਸੜਕਾਂ ਦੇ ਉੱਪਰ ਤਾਇਨਾਤ ਹੋਣ ਤੇ ਲੋਕਾਂ ਦੀ ਜਾਨ ਦੀ ਹਿਫਾਜ਼ਤ ਦੇ ਵਿੱਚ ਲੱਗੀਆਂ ਰਹਿਣ। ਤੇ ਇਸ ਦੇ ਨਾਲ ਹੀ ਪੰਜ ਹਜ਼ਾਰ ਜੋ ਮੁਲਾਜ਼ਮ ਨੇ ਉਹ ਸੜਕਾਂ ਦੇ ਉੱਪਰ ਇਹਨਾਂ ਹਾਈਟੈਕ ਗੱਡੀਆਂ ਦੇ ਨਾਲ ਤਾਇਨਾਤ ਹੋਣਗੇ, ਜੋ ਕਿ ਦਿਨ ਰਾਤ ਲੋਕਾਂ ਦੀ ਸੜਕ ਹਾਦਸਿਆਂ ਤੋਂ ਜਾਨ ਦੀ ਹਿਫਾਜ਼ਤ ਕਰਨ ਦੇ ਲਈ ਡਿਊਟੀ ਦੇਣਗੇ ਤੇ ਦਿਨ ਰਾਤ ਉਹਨਾਂ ਦੀ ਨਜ਼ਰ ਰਹੇਗੀ ਕਿ ਕਿਤੇ ਵੀ ਕੋਈ ਹਾਦਸਾ ਹੁੰਦਾ ਹੈ ਤਾਂ ਉਸੇ ਵਕਤ ਉਸ ਜਗ੍ਹਾ ਦੇ ਉੱਪਰ ਜਾ ਕੇ ਇਸ ਕਾਰਨ ਲੱਭੇ ਜਾਣ ਸੜਕ ਹਾਦਸੇ ਦੇ ਤੇ ਜੋ ਜ਼ਖਮੀ ਨੇ ਉਹਨਾਂ ਨੂੰ ਠੀਕ ਸਮੇਂ ਤੇ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇ। ਤੇ ਇਸ ਨੂੰ ਇਤਿਹਾਸਕ ਕਦਮ ਤਾਂ ਕਿਹਾ ਹੀ ਜਾਵੇਗਾ, ਲੇਕਿਨ ਨਾਲ ਹੀ ਜੇ ਗੱਲ ਕਹੀ ਜਾਵੇ ਕਿ ਜਿਸ ਤਰ੍ਹਾਂ ਸੜਕੀ ਹਾਦਸੇ ਹੁੰਦੇ ਨੇ ਉਸ ਦੇ ਵਿੱਚ ਬਹੁਤ ਸਾਰੇ ਕਾਰਨ ਵੀ ਹੁੰਦੇ ਨੇ ਤੇ ਕਾਰਨ ਕੀ ਨੇ, ਉਹਨਾਂ ਦਾ ਹੱਲ ਕੀ ਹੈ ਤੇ ਸੜਕ ਸੁਰੱਖਿਆ ਫੋਰਸ ਦਾ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਵੱਡਾ ਫਾਇਦਾ ਮਿਲੇਗਾ, ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਕੁਲਵਿੰਦਰ ਸਿੰਘ ਹਾਜ਼ਰ ਨੇ। ਕੁਲਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ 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 ਬਿੰਦਰਪਾਲ ਜੀ।
ਕੁਲਵਿੰਦਰ ਜੀ, ਪੰਜਾਬ ਸਰਕਾਰ ਵੱਲੋਂ ਇਹ ਜੋ ਕਦਮ ਚੁੱਕਿਆ ਗਿਆ, ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਤੇ ਇਸ ਦੇ ਵਿੱਚ ਮੁਲਾਜ਼ਮ ਨੇ ਜੋ ਉਹ ਲੋਕਾਂ ਦੀ ਜਾਨ ਦੀ ਹਿਫਾਜ਼ਤ ਕਰਨਗੇ, ਸੜਕੀ ਹਾਦਸਿਆਂ ਨੂੰ ਰੋਕਣ ਦੇ ਲਈ ਵੀ ਉਹ ਆਪਣੀ ਕੋਸ਼ਿਸ਼ ਲਗਾਤਾਰ ਕਰਨਗੇ ਤੇ ਜੇ ਸੜਕੀ ਹਾਦਸਾ ਹੋ ਜਾਂਦਾ ਤਾਂ ਲੋਕਾਂ ਦੀ ਜਾਨ ਦੀ ਹਿਫਾਜ਼ਤ ਦੇ ਲਈ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਉਣਗੇ ਤੇ ਹੋਰ ਵੀ ਬਹੁਤ ਸਾਰੇ ਅਹਿਮ ਕੰਮ ਨੇ ਜੋ ਇਸ ਫੋਰਸ ਵੱਲੋਂ ਕੀਤੇ ਜਾਣੇ ਨੇ। ਤੁਸੀਂ ਇਸ ਫੈਸਲੇ ਨੂੰ ਤੇ ਇਸ ਸੜਕ ਸੁਰੱਖਿਆ ਫੋਰਸ ਦੀ ਤਾਇਨਾਤੀ ਨੂੰ ਕਿਵੇਂ ਵੇਖਦੇ ਹੋ?
ਹਾਂ ਬਿਲਕੁਲ ਬਿੰਦਰਪਾਲ ਜੀ, ਜੋ ਇਹ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ, ਪਾਲਿਸੀ ਬਣਾਈ ਗਈ ਹੈ, ਇਹ ਪੂਰੇ ਪੰਜਾਬ ਭਰ ਦੇ ਲੋਕਾਂ ਦੇ ਵੱਲੋਂ ਵੀ ਇਸ ਦਾ ਸਵਾਗਤ ਕੀਤਾ ਗਿਆ, ਕਿਉਂਕਿ ਅਸੀਂ ਆਮ ਤੌਰ ਤੇ ਜਿਹੜੀ ਸਾਡੀ ਧਾਰਨਾ ਹੈਗੀ ਆ ਉਹ ਬਣਦੀ ਹੈ ਕਿ ਜਦੋਂ ਚਲਾਨ ਕੱਟੇ ਜਾਂਦੇ ਨੇ ਨਾ, ਲੋਕਾਂ ਨੂੰ ਬਹੁਤ ਦੁੱਖ ਹੁੰਦਾ ਹੈ।
ਜੀ ਜੀ ਬਿਲਕੁਲ
ਉਹ ਇੱਕ ਕਾਇਦਾ ਕਾਨੂੰਨ ਹੈ, ਕਾਨੂੰਨ ਦਾ ਕਾਇਦਾ ਕਾਨੂੰਨ ਹੈ ਸਰਕਾਰ ਦਾ, ਜਿਹਦੇ ਥਰੂ ਉਹਨਾਂ ਨੇ ਸਾਰਾ ਕੁਝ ਮੇਨਟੇਨ ਰੱਖਣਾ ਵਾ।
ਜੀ ਜੀ ਬਿਲਕੁਲ।
ਜਦੋਂ ਚਲਾਨ ਕੱਟੇ ਜਾਂਦੇ ਨੇ ਤਾਂ ਲੋਕ ਮਹਿਸੂਸ ਕਰਦੇ ਨੇ ਕਿ ਵੀ ਸਾਡੇ ਨਾਲ ਸਾਡਾ ਚਲਾਨ ਕੱਟਿਆ ਗਿਆ। ਪਰ ਜਦੋਂ ਅੱਜ ਇਸ ਤਰ੍ਹਾਂ ਦੀ ਕਵਾਇਦ ਸ਼ੁਰੂ ਹੁੰਦੀ ਹੈ, ਕਿ ਇਸ ਤਰ੍ਹਾਂ ਦੀ ਪਾਲਿਸੀ ਬਣਾਈ ਜਾਂਦੀ ਹੈ, ਤਾਂ ਇਸ ਦਾ ਸਵਾਗਤ ਲੋਕਾਂ ਦੇ ਵੱਲੋਂ ਵੀ ਕੀਤਾ ਗਿਆ ਤੇ ਇੱਕ ਬਹੁਤ ਵੱਡਾ ਜਿਹੜਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ, ਇਸ ਦਾ ਸਵਾਗਤ ਕਰਨਾ ਬਣਦਾ ਹੈ, ਕਿਉਂਕਿ ਇਕੱਲੇ ਚਲਾਨ ਕੱਟਣਾ ਹੀ ਸਰਕਾਰ ਦਾ ਕੰਮ ਨਹੀਂ ਹੁੰਦਾਗਾ। ਲੋਕਾਂ ਦੀ ਜਿਹੜੀ ਹਿਫਾਜ਼ਤ ਹੈ ਉਸ ਦੇ ਲਈ ਜਿਹੜੇ ਪੁਖਤਾ ਕਦਮ ਚੁੱਕੇ ਜਾਣੇ ਨੇ, ਉਸ ਦੇ ਸੰਦਰਭ ਦੇ ਵਿੱਚ ਜਿਹੜਾ ਕਦਮ ਚੁੱਕਿਆ ਗਿਆ ਕਾਫੀ ਕਾਫੀ ਜ਼ਿਆਦਾ ਕਾਬਲੇ ਤਾਰੀਫ ਹੈ।
ਜੀ
ਜੇਕਰ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ ਨਾ, ਸਾਲ ਦੋ ਹਜ਼ਾਰ ਤੇਈ ਦੇ, ਯਾਨੀ ਕਿ ਪਹਿਲਾਂ ਜਿਹੜਾ ਇਹਨਾਂ ਦਾ ਗਿਆਰਾਂ ਮਹੀਨਿਆਂ ਦਾ ਜਿਹੜਾ ਅੰਕੜੇ ਆਏ ਨੇ, ਚੰਡੀਗੜ੍ਹ ਪੁਲਿਸ ਨੇ ਜੋ ਚਲਾਨ ਕੀਤੇ ਨੇ, ਨੌ ਲੱਖ ਛੱਬੀ ਹਜ਼ਾਰ ਦੇ ਲਗਭਗ ਤਾਂ ਚਲਾਨ ਗਿਆਰਾਂ ਮਹੀਨਿਆਂ ਦੇ ਵਿੱਚ ਵਿੱਚ ਹੋਏ ਨੇ, ਤੇ ਜਿਹੜਾ ਰੈਵਨਿਊ ਜਨਰੇਟ ਹੋਇਆ ਉਹਦੇ ਵਿੱਚ ਦਸ ਕਰੋੜ ਤੋਂ ਵੱਧ ਦਾ ਜਿਹੜਾ ਰੈਵਨਿਊ ਜਨਰੇਟ ਹੋਇਆ।
ਜੀ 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 ਜੀ
ਕਾਰਨ ਕੀ ਰਿਹਾ? ਜਦੋਂ ਇੱਥੇ ਸੀਸੀਟੀਵੀ ਕੈਮਰੇ ਚੰਡੀਗੜ੍ਹ ਦੇ ਵਿੱਚ ਲੱਗ ਜਾਂਦੇ ਨੇ, ਕੋਈ ਰੈੱਡ ਲਾਈਟ ਹੈ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਉਲੰਘਣਾ ਟ੍ਰੈਫਿਕ ਨਿਯਮਾਂ ਦੇ ਵਿੱਚ ਪਾਈ ਜਾਂਦੀ ਹੈ, ਤਾਂ ਉਸ ਦਾ ਘਰੋਂ ਘਰੇ ਨਾਲੋਂ ਨਾਲ ਆਨਲਾਈਨ ਚਲਾਨ ਆ ਜਾਂਦਾ।
ਬਿਲਕੁਲ।
ਤੇ ਜਿਹੜੀ ਮੈਂ ਮੇਨ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਨੌ ਲੱਖ ਛੱਬੀ ਹਜ਼ਾਰ ਲੋਕਾਂ ਦੇ ਜਦੋਂ ਚਲਾਨ ਹੁੰਦੇ ਨੇ, ਦਸ ਕਰੋੜ ਲੋਕਾਂ ਦਾ ਦਸ ਕਰੋੜ ਦਾ ਜਿਹੜਾ ਰੈਵਨਿਊ ਹੈ ਇਹ ਇਕੱਠਾ ਹੁੰਦਾ ਹੈ, ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਉਹ ਇੱਕ ਸਮਝ ਲੱਗ ਜਾਂਦੀ ਹੈ ਕਿ ਜੇਕਰ ਚੱਲਣਾ ਚੰਡੀਗੜ੍ਹ ਦੇ ਵਿੱਚ ਤਾਂ ਇੱਕ ਕਾਇਦੇ ਕਾਨੂੰਨ ਦੇ ਵਿੱਚ ਚੱਲਣਾ ਹੀ ਪਵੇਗਾ, ਜੇਕਰ ਨਹੀਂ ਚੱਲਾਂਗੇ ਤਾਂ ਸਾਡੇ ਘਰ ਚਲਾਨ ਆ ਜਾਏਗਾ।
ਜੀ ਬਿਲਕੁਲ ਬਿਲਕੁਲ
ਦੂਜੇ ਪਾਸੇ ਜੇਕਰ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਫਿਲਹਾਲ ਸੀਸੀਟੀਵੀ ਕੈਮਰਾਜ਼ ਨਹੀਂ ਲੱਗੇ ਗਏ, ਕਿਉਂਕਿ ਪਿੱਛੇ ਵੀ ਇੱਕ ਦੋ ਵਾਰ ਖਬਰਾਂ ਆਈਆਂ ਨੇ ਕਿ ਪੰਜਾਬ ਸਰਕਾਰ ਇਹਨਾਂ ਚੀਜ਼ਾਂ ਤੇ ਕੰਮ ਕਰਦੀ ਪਈ ਹੈ।
ਜੀ ਬਿਲਕੁਲ।
ਲੁਧਿਆਣਾ ਦੇ ਵਿੱਚ ਵੀ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਕਿ ਇੱਥੇ ਕੰਮ ਚੱਲਦਾ ਪਿਆ ਵਾ।
ਜੀ
ਪਰ ਜਦੋਂ ਅੱਜ ਇੱਕ ਵੱਡਾ ਅਹਿਦ ਲਿਆ ਗਿਆ, ਵੱਡੀ ਪਾਲਿਸੀ ਬਣੀ ਹੈ, ਲੋਕਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਲੈ ਕੇ ਆਏ ਨੇ, ਯੋਜਨਾ ਲੈ ਕੇ ਆਈ ਹੈ ਸਰਕਾਰ, ਲੈ ਕੇ ਆਈ ਹੈ, ਤਾਂ ਉਸ ਦਾ ਇੱਕ ਵੱਡਾ ਇੰਪੈਕਟ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ।
ਜੀ
ਕੋਈ ਵੀ ਜਿਹੜਾ ਇੰਪੈਕਟ ਹੈ ਉਹ ਅਸੀਂ ਪਹਿਲੇ ਦਿਨ ਜਾਂ ਦੂਜੇ ਦਿਨ ਨਹੀਂ ਦੇਖ ਸਕਦੇ, ਕਿਉਂਕਿ ਵਕਤ ਤਾਂ ਲੱਗਦਾ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਸੜਕੀ ਹਾਦਸੇ ਬਹੁਤ ਜ਼ਿਆਦਾ ਹੋ ਰਹੇ ਨੇ, ਕਿਉਂਕਿ ਇੱਕ ਇੱਕ ਤਾਂ ਹੁੰਦਾ ਵਿਅਕਤੀ ਕੋਈ ਬਿਮਾਰ ਹੈ, ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਉਹ ਹਰ ਕੋਈ ਬੰਦਾ ਸਹਿਣ ਕਰ ਲੈਂਦਾ, ਪਰ ਜਦੋਂ ਅਚਾਨਕ ਕੋਈ ਛੋਟੀ ਉਮਰ ਦਾ ਬੱਚਾ ਜਾਂ ਅਠਾਰਾਂ ਸਾਲ ਦਾ ਜਾਂ ਛੋਟੇ ਬੱਚਿਆਂ ਦੇ ਵੀ ਅਸੀਂ ਹਾਦਸੇ ਹੁੰਦੇ ਦੇਖਦੇ ਹਾਂ, ਤਾਂ ਉਹ ਇੱਕ ਬਹੁਤ ਜਿਹੜਾ ਵੱਡਾ ਘਾਟਾ ਹੁੰਦਾ ਨਾ, ਕਦੇ ਪੂਰਾ ਨਹੀਂ ਕੀਤਾ ਜਾ ਸਕਦਾ, ਉਸ ਦਾ ਬੜਾ ਦੁੱਖ ਹੁੰਦਾ।
ਵਕਤ ਤਾਂ ਲੱਗਦਾ ਹੈ। ਜੀ ਬਿਲਕੁਲ। ਜੀ ਜੀ ਬਿਲਕੁਲ ਜੀ
ਸੋ ਜਿਹੜਾ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਾਫੀ ਜ਼ਿਆਦਾ ਜਿਹੜਾ ਹੈਗਾ ਕਾਬਲੇ ਤਾਰੀਫ ਹੈ।
ਜੀ ਬਿਲਕੁਲ। ਸੜਕੀ ਹਾਦਸਿਆਂ ਦੀ ਜੇ ਗੱਲ ਕੀਤੀ ਜਾਵੇ, ਅਸੀਂ ਅਕਸਰ ਹੀ ਇਸ ਤਰ੍ਹਾਂ ਦੀਆਂ ਖਬਰਾਂ ਵੇਖਦੇ ਸੁਣਦੇ ਹਾਂ ਤੇ ਖੁਦ ਵੀ ਲੋਕਾਂ ਤੱਕ ਪਹੁੰਚਾਉਂਦੇ ਹਾਂ। ਜਿਵੇਂ ਅੱਜ ਦੀ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ। ਇਹਨਾਂ ਵਿੱਚ ਮੁਕਤਸਰ ਦੇ ਵਿੱਚ ਪੁਲਿਸ ਦੀ ਇੱਕ ਬੱਸ ਵੀ ਹਾਦਸਾਗ੍ਰਸਤ ਹੋਈ ਹੈ, ਇਸ ਦੇ ਵਿੱਚ ਕਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ।
ਜੀ
ਮੋਗਾ ਦੇ ਵਿੱਚ ਇੱਕ ਕਾਰ ਤੇ ਹੋਰ ਮੋਟਰਸਾਈਕਲ ਦੀ ਟੱਕਰ ਦੇ ਨਾਲ ਇੱਕ ਬਾਈ ਸਾਲਾ ਲੜਕੀ ਦੀ ਵੀ ਮੌਤ ਹੋਈ ਹੈ ਤੇ ਹੋਰ ਬਹੁਤ ਸਾਰੇ ਸੜਕੀ ਹਾਦਸੇ ਨੇ ਜਿਨ੍ਹਾਂ ਦਾ ਇੱਥੇ ਜ਼ਿਕਰ ਵੀ ਨਹੀਂ ਕੀਤਾ ਜਾ ਸਕਦਾ, ਇੰਨੀ ਜ਼ਿਆਦਾ ਗਿਣਤੀ ਹੈ।
ਬਿਲਕੁਲ।
ਲੇਕਿਨ ਫਿਰ ਵੀ ਇੱਕ ਜੋ Punjab Road Safety and Traffic Research Centre ਦੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਰਿਪੋਰਟ ਆਈ ਹੈ ਪੰਜਾਬ ਪੁਲਿਸ ਦੇ ਹਵਾਲੇ ਦੇ ਨਾਲ, ਉਸ ਦੇ ਵਿੱਚ ਉਹਨਾਂ ਜ਼ਿਕਰ ਕੀਤਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿੱਥੇ ਪੂਰੇ ਦੇਸ਼ ਦੇ ਵਿੱਚ ਜੋ ਦੁਰਘਟਨਾਵਾਂ ਦੀ ਜੋ ਰੇਸ਼ੋ ਹੈ ਉਹ ਨੌ ਦਸ਼ਮਲਵ ਚਾਰ ਫੀਸਦੀ ਸੀ, ਤਾਂ ਇਸ ਦੇ ਮੁਕਾਬਲੇ ਪੰਜਾਬ ਦੇ ਵਿੱਚ ਇਹ ਇੱਥੇ ਗਿਰਾਵਟ ਵੇਖੀ ਗਈ ਹੈ ਤੇ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਮਹਿਜ਼ ਪੰਤਾਲੀ ਸੌ ਅਠੱਤਰ ਦੁਰਘਟਨਾਵਾਂ ਦੇ ਵਿੱਚ ਲੋਕ ਮਾਰੇ ਗਏ ਸੀ ਤੇ ਪੰਜਾਬ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਮੁਕਾਬਲੇ ਦੁਰਘਟਨਾਵਾਂ ਦੀ ਗਿਣਤੀ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਤੇ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਦੁਰਘਟਨਾਵਾਂ ਦੀ ਗਿਣਤੀ ਦੇ ਵਿੱਚ ਤਾਂ ਗਿਰਾਵਟ ਹੋਈ ਹੈ, ਮੌਤਾਂ ਘੱਟ ਹੋਈਆਂ ਨੇ, ਤੇ ਫਿਰ ਵੀ ਜੋ ਪੰਜਾਬ ਦੇ ਵਿੱਚ ਜੋ ਇਹ ਹਾਦਸੇ ਹੁੰਦੇ ਨੇ ਉਹਨਾਂ ਦੇ ਪਿੱਛੇ ਕਾਰਨ ਕੀ ਹੁੰਦੇ ਨੇ?
ਬਿਲਕੁਲ ਬਿਲਕੁਲ।
ਵੱਡੇ ਕਾਰਨ ਇੱਕ ਤਾਂ ਤੇਜ਼ ਰਫ਼ਤਾਰੀ ਵੀ ਮੰਨਿਆ ਜਾਂਦਾ ਹੈ ਤੇ ਹੋਰ ਵੀ ਬਹੁਤ ਸਾਰੇ ਕਾਰਨ ਨੇ।
ਹੁਣ ਇਹ ਪੁਆਇੰਟ ਉਹ ਕਲੈਕਟ ਹੋ ਗਿਆ, ਕਨੈਕਟ ਹੋ ਗਿਆ। ਇੱਕ ਤਾਂ ਜਿਹੜਾ ਪਹਿਲਾ ਸਵਾਲ ਸੀਗਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਵੀ ਚਲਾਨ ਜਿਸ ਤਰ੍ਹਾਂ ਹੁੰਦੇ ਨੇ, ਰੈਵਨਿਊ ਜਨਰੇਟ ਨਹੀਂ ਕਰਨਾ ਹੁੰਦਾਗਾ, ਲੋਕਾਂ ਨੂੰ ਇੱਕ ਕਹਿਣਾ ਹੁੰਦਾ ਇੰਡ
ਜੀ ਜੀ ਉਹਨਾਂ ਦੀ ਜਾਨ ਦੀ ਹਿਫਾਜ਼ਤ ਦੇ ਲਈ ਇੱਕ ਚੇਤਾਵਨੀ ਵੀ ਹੁੰਦੀ ਹੈ।
ਚੇਤਾਵਨੀ ਵੀ ਹੁੰਦੀ ਹੈ।
ਬਿਲਕੁਲ
ਤੇ ਦੂਸਰਾ ਪੁਆਇੰਟ ਜਿਹੜਾ ਤੁਸੀਂ ਕਹਿ ਰਹੇ ਸੀਗੇ ਕਿ ਜਿਹੜੇ ਸੜਕੀ ਹਾਦਸਿਆਂ ਦਾ ਕਾਰਨ ਕੀ ਹੈ, ਸੜਕੀ ਹਾਦਸਿਆਂ ਦਾ ਕਾਰਨ ਹੀ ਇਹ ਬਣਦਾ ਹੈ ਕਿ ਜਦੋਂ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਇੱਕ ਦੂਜੇ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਕਰਦੇ ਨੇ, ਇੱਕ ਸੈਕਿੰਡ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ।
ਬਿਲਕੁਲ ਜੀ
ਅਸੀਂ ਆਮ ਤੌਰ ਤੇ ਦੇਖਦੇ ਹਾਂ ਕੋਈ ਵੀ ਵਿਅਕਤੀ ਆਪਣੀ ਗੱਡੀ ਨੂੰ ਸੜਕ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਪਹਿਲਾਂ ਜੱਜ ਨਹੀਂ ਕਰਦਾ ਕਿ ਜਿਹੜੀ ਗੱਡੀ ਪਿੱਛੋਂ ਆ ਰਹੀ ਹੈ, ਸਾਹਮਣੇ ਤੋਂ ਆ ਰਹੀ ਹੈ, ਲੈਫਟ ਸਾਈਡ ਤੋਂ ਆ ਰਹੀ ਹੈ, ਲੈਫਟ ਸਾਈਡ ਤੋਂ ਜਿਹੜੀਆਂ ਵੀ ਗੱਡੀਆਂ ਆ ਰਹੀਆਂ ਨੇ ਉਹਨਾਂ ਦੀ ਰਫ਼ਤਾਰ ਕਿੰਨੀ ਕੁ ਹੈ।
ਬਿਲਕੁਲ ਜੀ ਬਿਲਕੁਲ
ਉਹ ਇੱਕ ਸਿਸਟਮ ਹੁੰਦਾ ਸਾਨੂੰ ਸਮਝਣ ਦਾ, ਇੱਕ ਜਿਹੜਾ ਚਾਲਕ ਹੈ, ਡਰਾਈਵਰ ਹੈ, ਉਹਨੇ ਆਪਣੀ ਕਹਿ ਸਕਦੇ ਹਾਂ ਸੂਝ-ਬੂਝ ਦੇ ਨਾਲ ਦੇਖਣਾ ਹੁੰਦਾ ਕਿ ਇੱਕ ਜਾਂ ਦੋ ਜਾਂ ਤਿੰਨ ਜਦੋਂ ਗੱਡੀਆਂ ਆ ਰਹੀਆਂ ਨੇ ਤਾਂ ਉਹਦੇ ਵਿੱਚ ਇੱਕ ਦੇਖਣਾ ਹੁੰਦਾ ਹੈ।
ਜੀ
ਆਮ ਤੌਰ ਤੇ ਡਰਾਈਵਰ ਆਪਣੀ ਇਸ ਚੀਜ਼ ਦੀ ਵਰਤੋਂ ਕਰਦੇ ਨੇ, ਦਿਮਾਗ ਦੀ ਵਰਤੋਂ ਕਰਦੇ ਨੇ, ਪਰ ਕਿਤੇ ਨਾ ਕਿਤੇ ਜਦੋਂ ਦਿਮਾਗ ਕਿਸੇ ਹੋਰ ਪਾਸੇ ਚਲਾ ਜਾਂਦਾ ਹੈ ਜਾਂ ਕਿਤੇ ਉਲਝਣ ਦੇ ਵਿੱਚ ਹੈਗਾ ਜਾਂ ਕਿਤੇ ਵਿਅਕਤੀ ਫਸਿਆ ਹੋਇਆ ਜਾਂ ਉਹਨੂੰ ਕਾਹਲੀ ਹੈ, ਤਾਂ ਉਹ ਇਹਨਾਂ ਚੀਜ਼ਾਂ ਨੂੰ ਕੰਸੀਡਰ ਨਹੀਂ ਕਰਦਾ। ਤਾਂ ਜਦੋਂ ਪਿੱਛੋਂ ਰਫਤਾਰ ਸਾਹਮਣੇ ਲੈਫਟ ਸਾਈਡ ਤੋਂ ਤੇਜ਼ ਰਫਤਾਰ ਦੇ ਨਾਲ ਕੋਈ ਗੱਡੀਆਂ ਆ ਰਹੀਆਂ ਨੇ ਤਾਂ ਗਲਤੀ ਦੇ ਨਾਲ ਵੀ ਉਹ ਜਿਹੜਾ ਡਰਾਈਵਰ ਹੈ ਰੋਡ ਤੇ ਗੱਡੀ ਚਲਾ ਚੜਾ ਲੈਂਦਾ ਹੈ, ਤਾਂ ਬੜੀ ਦਿੱਕਤ ਆਉਂਦੀ ਹੈ। ਇੱਕ ਤਾਂ ਇਸ ਤਰ੍ਹਾਂ ਦੇ ਕਾਰਨ ਵੀ ਬਣ ਜਾਂਦੇ ਨੇ। ਦੂਸਰਾ ਸਭ ਤੋਂ ਮੇਜਰ ਜਿਹੜਾ ਅੱਜ ਪੁਆਇੰਟ ਮੈਂ ਸੁਣਿਆ ਜਦੋਂ ਅੱਜ ਇਹ ਸਾਰੀ ਕਵਾਇਦ ਕੀਤੀ ਗਈ ਆ ਪੰਜਾਬ ਸਰਕਾਰ ਦੇ ਵੱਲੋਂ, ਤਾਂ ਉੱਥੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੇ ਇੱਕ ਬੜੀ ਵਧੀਆ ਗੱਲ ਆਖੀ ਹੈ।
ਜੀ
ਉਹਨਾਂ ਨੇ ਆਖਿਆ ਕਿ ਜਿਹੜੇ ਸਾਡੇ ਵਾਹਨ ਨੇ ਨਾ, ਜਦੋਂ ਅਸੀਂ ਉਹਨਾਂ ਦੀ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕਰਵਾਉਂਦੇ ਕਿ ਵੀ ਇਹ ਬਿਲਕੁਲ ਦਰੁਸਤ ਹੈ ਜਾਂ ਨਹੀਂ ਹੈਗਾ, ਜਾਂ ਹੁਣ ਇਹ ਕਬਾੜ ਦਾ ਰੂਪ ਧਾਰਨ ਕਰਦਾ ਜਾਂਦਾ ਹੈ, ਤਾਂ ਇਸ ਨੂੰ ਅਸੀਂ ਚੇਂਜ ਕਰ ਦਈਏ। ਜਦੋਂ ਅਸੀਂ ਉਹ ਚੀਜ਼ਾਂ
ਹਾਂ, ਪੁਰਾਣੇ ਵਾਹਨ ਵੀ ਇੱਕ ਕਾਰਨ ਬਣਦੇ ਨੇ।
ਕਾਰਨ ਬਣਦੇ ਨੇ, ਤਾਂ ਜਦੋਂ ਉਹਦੀ ਜਿਹੜੀ ਇੱਕ ਹਰ ਇੱਕ ਚੀਜ਼ ਦੀ ਤੁਸੀਂ ਵੀ ਦੇਖਦੇ ਹੋ ਲਾਈਫ ਹੁੰਦੀ ਹੈ, ਜਦੋਂ ਅਸੀਂ ਉਸ ਦੀ ਲਾਈਫ ਤੋਂ ਹਟ ਕੇ ਉਸ ਨਾਲ ਧੱਕਾ ਕਰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਪਹੁੰਚਾਉਂਦੇ ਨੇ।
ਬਿਲਕੁਲ ਬਿਲਕੁਲ
ਜਿਵੇਂ ਕਿ ਉਹਨਾਂ ਨੇ ਅੱਜ ਬੜਾ ਵਧੀਆ ਪੁਆਇੰਟ ਦੱਸਿਆ, ਕਹਿੰਦੇ ਕਿ ਜਦੋਂ ਗੱਡੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਗੱਡੀ ਬਹੁਤ ਪੁਰਾਣੀ ਹੈ ਤਾਂ ਅਚਾਨਕ ਕਿਸੇ ਦੇ ਨਾਲ ਐਕਸੀਡੈਂਟ ਹੁੰਦਾ ਤਾਂ ਗੱਡੀ ਦੇ ਕੁਝ ਪਾਰਟਸ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਜੰਗ ਲੱਗੀ ਹੁੰਦੀ ਹੈ।
ਬਿਲਕੁਲ ਬਿਲਕੁਲ
ਜਦੋਂ ਇੱਕਦਮ ਝਟਕਾ ਲੱਗਦਾ ਤਾਂ ਉਹੀ ਚੀਜ਼ ਵਿਅਕਤੀ ਦੇ ਅੰਦਰ ਵੀ ਜਾਂਦੀ ਹੈ, ਖੁੱਭਦੀ ਹੈ।
ਬਿਲਕੁਲ ਬਿਲਕੁਲ
ਤਾਂ ਇਸ ਤਰ੍ਹਾਂ ਦੇ ਜਿਹੜੇ ਮੇਜਰ ਕਾਰਨ ਵੀ ਹੁੰਦੇ ਨੇ ਕਿ ਵੀ ਤੁਹਾਡੀ ਜਿਹੜੀ ਗੱਡੀ ਹੈ ਉਹ ਕਿੰਨੀ ਕੁ ਦਰੁਸਤ ਹੈਗੀ ਹੈ ਜਾਂ ਨਹੀਂ ਹੈਗੀ, ਕਿੰਨੀ ਕੁ ਪੁਰਾਣੀ ਹੈ, ਇਹ ਚੀਜ਼ਾਂ ਵੀ ਹੈਗੀਆਂ। ਅਚਾਨਕ ਕੋਈ ਫਾਲਟ ਪੈ ਜਾਂਦਾ ਉਦੋਂ ਵੀ ਹੋ ਜਾਂਦੇ ਨੇ, ਜਾਂ ਜਿਹੜਾ ਆਮ ਤੌਰ ਤੇ ਅਸੀਂ ਦੇਖਦੇ ਹਾਂ ਜ਼ਿਆਦਾਤਰ ਹਾਦਸੇ ਤਾਂ ਇਸ ਤਰ੍ਹਾਂ ਦੇ ਹੀ ਹੁੰਦੇ ਨੇ ਜਿਹਦੇ ਵਿੱਚ ਵਿਅਕਤੀ ਦੇ ਵੱਲੋਂ ਆਪਣਾ ਵਧੀਆ ਢੰਗ ਦੇ ਨਾਲ ਜਾਂ ਉਸ ਦੀ ਅਣਗਹਿਲੀ ਕਹਿ ਸਕਦੇ ਹਾਂ, ਅਣਗਹਿਲੀ ਦਾ ਕਾਰਨ ਹੀ ਜਿਹੜਾ ਹੈਗਾ ਮੁੱਖ ਕਾਰਨ ਮੰਨਿਆ ਜਾਂਦਾ ਹੈ।
ਜੀ ਇਸ ਦੇ ਵਿੱਚ ਇੱਕ ਗੱਲ ਹੋਰ ਵੀ ਹੈ ਕੁਲਵਿੰਦਰ ਜੀ ਕਿ ਪੰਜਾਬ ਦੇ ਵਿੱਚ ਜੋ ਵਹੀਕਲ ਹੈਗੇ ਨੇ, ਜੋ ਵਾਹਨ ਹੈਗੇ ਨੇ, ਉਹਨਾਂ ਦੀ ਗਿਣਤੀ ਵੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਜੇ Punjab Road Safety and Research Centre the report ਦੀ ਕਰੀਏ ਤਾਂ ਉਸ ਦੇ ਵਿੱਚ ਇਹ ਸਪਸ਼ਟ ਕੀਤਾ ਗਿਆ ਹੈ ਕਿ ਤੇਈ ਜੋ ਆਪਣੇ ਦੋ ਹਜ਼ਾਰ ਤੇਈ ਦੇ ਵਿੱਚ ਅਗਸਤ ਤੱਕ ਜੋ ਗਿਣਤੀ ਹੈ ਪੰਜਾਬ ਦੇ ਵਿੱਚ ਵਹੀਕਲਾਂ ਦੀ ਰਜਿਸਟ੍ਰੇਸ਼ਨ ਦੀ, ਉਹ ਇੱਕ ਕਰੋੜ ਬੱਤੀ ਲੱਖ ਸਤਾਸੀ ਹਜ਼ਾਰ ਤਿੰਨ ਸੌ ਪੰਜਾਹ ਹੋ ਗਈ ਸੀ ਤੇ ਜੋ ਵਧੀ ਹੋਈ ਗਿਣਤੀ ਹੈ ਉਹ ਵੀ ਸੜਕਾਂ ਦੇ ਉੱਪਰ ਜੋ ਜ਼ਿਆਦਾ ਟ੍ਰੈਫਿਕ ਹੋਏਗੀ ਤਾਂ ਅਮੂਮਨ ਜੋ ਐਕਸੀਡੈਂਟ ਹੁੰਦੇ ਨੇ, ਹਾਦਸੇ ਹੁੰਦੇ ਨੇ, ਉਹਨਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਉਹ ਹੁੰਦਾ ਰਹੇਗਾ ਕਿਉਂਕਿ ਵਾਹਨ ਵੀ ਸੜਕਾਂ ਦੇ ਉੱਪਰ ਜ਼ਿਆਦਾ ਆ ਰਹੇ ਨੇ ਤੇ ਜੋ ਕੰਟਰੋਲ ਹੈ ਉਹ ਵੀ ਕਿਤੇ ਨਾ ਕਿਤੇ, ਜੋ ਸੰਤੁਲਨ ਹੈ ਉਹ ਵੀ ਕਿਤੇ ਨਾ ਕਿਤੇ ਘੱਟ ਜਾਂਦਾ ਹੈ, ਤਾਂ ਇਸ ਕਾਰਨ ਵੀ ਜੋ ਸੜਕੀ ਹਾਦਸੇ ਵਾਪਰਦੇ ਨੇ। ਤੇ ਜੇ ਗੱਲ ਕੀਤੀ ਜਾਵੇ ਤਾਂ ਤੇਜ਼ ਰਫ਼ਤਾਰੀ ਦੀ, ਤਾਂ ਤੇਜ਼ ਰਫ਼ਤਾਰੀ ਵੀ ਇੱਕ ਕਾਰਨ ਬਣਦਾ ਹੈ ਤੇ ਨਾਲ ਹੀ ਜੋ ਅਵਾਰਾ ਪਸ਼ੂ ਨੇ ਉਹਨਾਂ ਦੀ ਗਿਣਤੀ ਵੀ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ ਤੇ ਅਵਾਰਾ ਪਸ਼ੂਆਂ ਦੇ ਕਾਰਨ ਵੀ ਐਕਸੀਡੈਂਟ ਹੁੰਦੇ ਨੇ, ਹਾਦਸੇ ਵਾਪਰਦੇ ਨੇ, ਉਹਨਾਂ ਦੇ ਵਿੱਚ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਕਾਰਨ ਸਿਰਫ ਇਹ ਹੁੰਦਾ ਹੈ ਕਿ ਅਵਾਰਾ ਪਸ਼ੂ ਤੁਹਾਡੇ ਵਹੀਕਲ ਦੇ, ਵਾਹਨ ਦੇ ਅੱਗੇ ਆ ਗਿਆ ਤੇ ਤੁਹਾਨੂੰ ਨਹੀਂ ਪਤਾ ਲੱਗਾ, ਅਚਾਨਕ ਉਸ ਦੇ ਪਸ਼ੂ ਦੇ ਆ ਜਾਣ ਦੇ ਨਾਲ ਤੁਹਾਡੀ ਵਾਹਨ ਦੀ ਟੱਕਰ ਉਸ ਦੇ ਨਾਲ ਹੋ ਗਈ ਤੇ ਤੁਹਾਡੀ ਕੀਮਤੀ ਜਾਨ ਉਸ ਦੇ ਵਿੱਚ ਚਲੀ ਗਈ ਤੇ ਪਿੱਛੇ ਪਰਿਵਾਰ ਰੋਂਦਾ ਰਹਿ ਜਾਂਦਾ ਹੈ ਤੇ ਕਾਰਨ ਸਿਰਫ ਹੁੰਦਾ ਹੈ ਕਿ ਸਿਰਫ ਇੱਕ ਅਵਾਰਾ ਪਸ਼ੂ ਮੌਤ ਦਾ ਕਾਰਨ ਬਣ ਜਾਂਦਾ ਹੈ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਤੇਜ਼ ਰਫ਼ਤਾਰੀ ਦੇ ਨਾਲ ਇਹ ਵੀ ਇੱਕ ਵੱਡਾ ਕਾਰਨ ਹੈ?
ਜੀ ਬਿਲਕੁਲ ਬਿੰਦਰਪਾਲ ਜੀ, ਜਦੋਂ ਤੁਸੀਂ ਵੀ ਦੇਖਿਆ, ਸਾਰਿਆਂ ਨੇ ਦੇਖਿਆ, ਜਦੋਂ ਕਰੋਨਾ ਟਾਈਮ ਚੱਲਿਆ ਸੀਗਾ ਤਾਂ ਅਸੀਂ ਇਸ ਤਰ੍ਹਾਂ ਦੀਆਂ ਖਬਰਾਂ ਤਾਂ ਬਹੁਤ ਘੱਟ ਪ੍ਰਕਾਸ਼ਿਤ ਕੀਤੀਆਂ jagbani ਪੰਜਾਬ ਕੇਸਰੀ ਜਾਂ ਹੋਰ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਇਸ ਤਰ੍ਹਾਂ ਦੀਆਂ ਖਬਰਾਂ ਨਹੀਂ ਆਈਆਂ ਕਿ ਹਾਦਸੇ ਹੋਏ ਨੇ।
ਜੀ ਜੀ ਬਿਲਕੁਲ
ਕ੍ਰਾਈਮ ਘੱਟ ਗਿਆ ਸੀਗਾ, ਤੁਸੀਂ ਦੇਖੋ ਕ੍ਰਾਈਮ ਘੱਟ ਗਿਆ ਸੀਗਾ, ਹਾਦਸੇ ਘੱਟ ਗਏ ਸੀ, ਕਿਉਂਕਿ ਸਾਰਾ ਕੁਝ ਹੀ ਰੁਕ ਗਿਆ ਤਾਂ ਫਿਰ ਆਟੋਮੈਟਿਕਲੀ ਇਹ ਚੀਜ਼ਾਂ ਤੇ ਠੱਲ ਪੈ ਜਾਂਦੀ ਹੈ।
ਬਿਲਕੁਲ ਬਿਲਕੁਲ।
ਤੇ ਜਿਹੜੀ ਗੱਲ ਤੁਸੀਂ ਕਰਦੇ ਪਏ ਸੀਗੇ ਕਿ ਵੀ ਪੋਪੂਲੇਸ਼ਨ ਵੀ ਇੱਕ ਮੁੱਖ ਕਾਰਨ ਹੈਗਾ ਵਾ, ਜਦੋਂ ਵਾਹਨ ਤੁਸੀਂ ਜਿਹੜਾ ਅੰਕੜਾ ਪੇਸ਼ ਕੀਤਾ ਇੱਕ ਬਹੁਤ ਵੱਡਾ ਅੰਕੜਾ ਹੈਗਾ, ਤੇ ਉਹਦੇ ਕਰਕੇ ਜਦੋਂ ਇੱਕੋ ਸਮੇਂ ਤੇ ਟ੍ਰੈਫਿਕ ਸੜਕਾਂ ਤੇ ਆਉਂਦਾ ਹੈ, ਹਾਦਸੇ ਤਾਂ ਵਾਪਰਨੇ ਵਾਪਰਨੇ ਆ।
ਬਿਲਕੁਲ ਬਿਲਕੁਲ
ਕਈ ਵਾਰੀ ਇਸ ਤਰ੍ਹਾਂ ਵੀ ਅਸੀਂ ਦੇਖਦੇ ਹਾਂ ਕਿ ਮਾੜੀ ਜਿਹੀ ਗੱਡੀ ਜਾਂ ਮੋਟਰਸਾਈਕਲ ਕਿਸੇ ਦੇ ਨਾਲ ਖਹਿ ਜਾਂਦਾ ਤਾਂ ਉੱਥੇ ਵੀ ਇੱਕ ਝਗੜਾ ਸ਼ੁਰੂ ਹੋ ਜਾਂਦਾ।
ਜੀ
ਕਈ ਵਾਰੀ ਅਸੀਂ ਵੱਡੇ ਹਾਦਸੇ ਵੀ ਹੁੰਦੇ ਦੇਖੇ ਆ, ਇਹ ਮਾਮਲੇ ਵੱਧ ਜਾਂਦੇ ਨੇ, ਲੜਾਈ ਤੱਕ ਆ ਜਾਂਦੀ ਆ ਗੱਲ, ਗਾਲੀ ਗਲੋਚ ਤੱਕ ਆ ਜਾਂਦੀ ਆ, ਇਸ ਤਰ੍ਹਾਂ ਦੇ ਮਾਮਲੇ ਵੀ ਆ ਜਾਂਦੇ ਨੇ।
ਬਿਲਕੁਲ ਜੀ
ਸੋ ਜਿਹੜੀ ਗੱਲ ਤੁਸੀਂ ਕਰਦੇ ਪਏ ਸੀਗੇ ਕਿ ਟ੍ਰੈਫਿਕ ਵਧਣ ਦੇ ਕਾਰਨ ਇਹ ਹਾਦਸੇ ਹੋਣੇ ਹੀ ਹੋਣੇ ਆ, ਕਿਉਂਕਿ ਇੱਕ ਮੈਨੂੰ ਬਜ਼ੁਰਗਾਂ ਦੀ ਗੱਲ ਯਾਦ ਆਉਂਦੀ ਹੈ, ਉਹ ਕਹਿੰਦੇ ਨੇ ਕਿ ਜੇਕਰ ਤੁਹਾਨੂੰ ਕੋਈ ਕੰਮ ਹੈਗਾ ਤਾਂ ਹੀ ਤੁਸੀਂ ਰੋਡ ਤੇ ਜਾਓ, ਅਦਰਵਾਈਜ਼ ਤੁਸੀਂ ਆਪਣਾ ਘਰੇ ਬੈਠੋ। ਬਿਨਾਂ ਕੰਮ ਤੋਂ ਤੁਹਾਨੂੰ ਹੁੱਲੜਬਾਜ਼ੀ ਕਰਨ ਦੀ ਕੋਈ ਲੋੜ ਨਹੀਂ ਹੈਗੀ, ਬਿਨਾਂ ਮਤਲਬ ਤੋਂ ਤੁਸੀਂ ਆਪਣੀ ਗੱਡੀ ਲੈ ਕੇ ਕਿਤੇ ਨਾ ਜਾਓ, ਬਿਨਾਂ ਮਤਲਬ ਤੋਂ ਕੋਈ ਮੋਟਰਸਾਈਕਲ ਨਾ ਲੈ ਕੇ ਜਾਓ। ਜੇਕਰ
ਨਹੀਂ, ਪਰ ਕੁਲਵਿੰਦਰ ਜੀ, ਜੋ ਬੰਦਾ ਕੰਮ ਤੇ ਜਾਏਗਾ ਉਸ ਦੇ ਨਾਲ ਵੀ ਹਾਦਸਾ ਵਾਪਰਦਾ ਹੈ। ਕਈ ਵਾਰ ਤੁਹਾਡੀ ਗਲਤੀ ਵੀ ਨਹੀਂ ਹੁੰਦੀ, ਸਾਹਮਣੇ ਵਾਲੇ ਦੀ ਗਲਤੀ ਦੇ ਨਾਲ ਤੁਹਾਡੇ ਨਾਲ ਸੜਕੀ ਹਾਦਸਾ ਵਾਪਰ ਜਾਂਦਾ ਹੈ। ਪਰ ਤੁਸੀਂ ਕਿਸੇ ਜ਼ਰੂਰੀ ਕੰਮ ਜਾ ਰਹੇ ਹੁੰਦੇ ਹੋ, ਤੁਹਾਨੂੰ ਨਹੀਂ ਪਤਾ ਹੁੰਦਾ ਕਿ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਸ ਮਿੰਟਾਂ ਦੇ ਵਿੱਚ ਕੋਈ ਵਾਹਨ ਤੁਹਾਡੇ ਨਾਲ ਟਕਰਾਏਗਾ। ਤੁਸੀਂ ਤੁਹਾਡੇ ਕੰਮ ਦੇ ਵਿੱਚ ਤਾਂ ਵਿਘਨ ਪਏਗਾ ਹੀ ਪਏਗਾ ਤੇ ਤੁਹਾਨੂੰ ਉਹ ਜ਼ਖਮੀ ਵੀ ਕਰ ਦੇਗਾ ਤੇ ਹੋ ਸਕਦਾ ਉਸ ਦੇ ਵਿੱਚ ਤੁਹਾਡੀ ਕੀਮਤੀ ਜਾਨ ਵੀ ਚਲੀ ਜਾਵੇ, ਕਿਉਂਕਿ ਕੰਮ ਕਰਨ ਦੇ ਲਈ ਵਿਅਕਤੀ ਨੂੰ ਰੋਡ ਦੇ ਉੱਪਰ ਜਾਣਾ ਹੀ ਪਵੇਗਾ। ਉਹ ਆਪਣੀ ਗੱਡੀ ਦੇ ਜ਼ਰੀਏ ਜਾਏਗਾ, ਮੋਟਰਸਾਈਕਲ ਦੇ ਜ਼ਰੀਏ ਜਾਏਗਾ, ਕਾਰ, ਮੋਟਰਸਾਈਕਲ, ਟਰੱਕ, ਬੱਸ ਦਾ ਉਹ ਸਹਾਰਾ ਲਏਗਾ। ਉਸ ਨੂੰ ਕੰਮ ਆਪਣਾ ਕਰਨ ਦੇ ਲਈ ਉਸ ਰੋਡ ਦੇ ਉੱਪਰ ਜਾਣਾ ਪਏਗਾ। ਪਰ ਇੱਕ ਗਲਤੀ ਮਨੁੱਖ ਦੀ ਆਪਣੀ ਨਾ ਹੋ ਕੇ ਕਿਸੇ ਹੋਰ ਮਨੁੱਖ ਦੀ ਗਲਤੀ ਵੀ ਉਸ ਦੂਸਰੇ ਮਨੁੱਖ ਦੀ ਜਾਨ ਦਾ ਕਾਰਨ ਬਣ ਸਕਦੀ ਹੈ, ਜਾਨ ਜਾਣ ਦਾ। ਇਸ ਨੂੰ ਵੀ ਇੱਕ ਨਜ਼ਰੀਏ ਦੇ ਵਿੱਚ ਦੇਖਿਆ ਜਾਣਾ ਚਾਹੀਦਾ ਹੈ ਕਿ ਤੁਹਾਡੀ ਗਲਤੀ ਨਹੀਂ ਹੈ, ਸਾਹਮਣੇ ਵਾਲੇ ਦੀ ਵੀ ਗਲਤੀ ਹੈ, ਉਸ ਦੇ ਕਾਰਨ ਵੀ ਤੁਹਾਨੂੰ ਨੁਕਸਾਨ ਪਹੁੰਚਿਆ। ਇਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬਿੰਦਰਪਾਲ ਜੀ, ਜਿੱਥੇ ਤੱਕ ਮੇਰਾ ਖਿਆਲ ਆ, ਪਤਾ ਨਹੀਂ ਹੁਣ ਕਿੰਨੇ ਕੁ ਲੋਕ ਇਸ ਗੱਲ ਦੇ ਨਾਲ ਸਹਿਮਤ ਹੋਣਗੇ ਜਾਂ ਤੁਸੀਂ ਹੋਵੋਗੇ ਨਹੀਂ, ਜੋ ਮੈਂ ਪੱਖ ਰੱਖਣਾ ਚਾਹੁੰਦਾ, ਕਿਉਂਕਿ ਮੈਂ ਆਮ ਤੌਰ ਤੇ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਉਸ ਹਿਸਾਬ ਨਾਲ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗਿਆ।
ਬਿਲਕੁਲ ਬਿਲਕੁਲ।
ਮੈਂ ਇਹ ਦੇਖਦਾ ਕਿ ਜੇਕਰ ਦੋ ਸਾਹਮਣੇ ਤੋਂ ਗੱਡੀ ਆ ਰਹੀ ਹੈ, ਮੋਟਰਸਾਈਕਲ ਆ ਰਿਹਾ, ਇੱਧਰੋਂ ਅਸੀਂ ਜਾ ਰਹੇ ਹਾਂ, ਉਹਨਾਂ ਦੇ ਵਿੱਚੋਂ ਇੱਕ ਜਾਣਾ ਵੀ, ਇੱਕ ਚਾਲਕ ਵੀ, ਇੱਕ ਡਰਾਈਵਰ ਵੀ ਜਿਹੜਾ ਹੈਗਾ ਵਾ ਉਹ ਕੌਨਸ਼ੀਅਸ ਹੈਗਾ ਨਾ, ਤਾਂ ਮੇਰੇ ਖਿਆਲ ਦੇ ਵਿੱਚ ਜਿਹੜਾ ਹਾਦਸਾ ਹੋਣ ਤੋਂ ਟਲ ਜਾਂਦਾ।
ਜੀ ਹੂੰ ਜੀ
ਜੇਕਰ ਦੋਨਾਂ ਦਾ ਧਿਆਨ ਨਹੀਂ ਹੈਗਾ ਨਾ, ਤੇ ਉਹ ਹਾਦਸਾ ਹੋਵੇਗਾ ਹੀ ਹੋਵੇਗਾ, ਜਾਂ ਫਿਰ ਜੇਕਰ ਇੱਕ ਵਿਅਕਤੀ ਦਾ ਧਿਆਨ ਹੈਗਾ ਤਾਂ ਹਾਦਸਾ ਘਟ ਜਾਏਗਾ, ਇਹ ਹੋ ਸਕਦਾ ਹੈ।
ਜੀ
ਤੇ ਕਿਉਂਕਿ ਜੇਕਰ ਦੋਨਾਂ ਦਾ ਧਿਆਨ ਨਹੀਂ ਹੈਗਾ ਤਾਂ ਹਾਦਸਾ ਹੋਵੇਗਾ। ਬਾਕੀ ਅਣਗਹਿਲੀ ਤਾਂ ਮੇਨ ਕਾਰਨ ਹੈਗੀ ਹੈਗੀ ਆ, ਪਰ ਇੱਕ ਵੱਡੀ ਗੱਲ ਹੋਰ ਵੀ ਹੈਗੀ, ਤੁਸੀਂ ਇਹ ਵੀ ਦੇਖਿਆ ਹੋਣਾ ਕਿ ਤੁਸੀਂ ਆਪਣੀ ਸਾਈਡ ਜਾ ਰਹੇ ਹੋ, ਗੱਡੀ ਲੈ ਕੇ ਜਾ ਰਹੇ ਹੋ, ਅੱਗੇ ਵਧਦੇ ਪਏ ਹੋ, ਸਾਹਮਣੇੋਂ ਕੀ ਹੁੰਦਾ, ਕਈ ਵਾਰੀ ਅਸੀਂ ਦੇਖਦੇ ਹਾਂ ਕਿ ਪਿੱਛੇ ਜਿਹੇ ਇੱਕ ਖਬਰ ਵੀ ਆਈ ਸੀਗੀ, ਇੱਕ ਬਹੁਤ ਵੱਡੇ ਵਪਾਰੀ ਸੀਗੇ ਪੰਜਾਬ ਦੇ, ਉਹ ਸਾਹਮਣੇ ਤੋਂ ਆਪਣੀ ਗੱਡੀ ਲੈ ਕੇ ਆ ਰਹੇ ਨੇ ਤਾਂ ਅਚਾਨਕ ਉਹਨਾਂ ਦੀ ਜਿਹੜੀ ਗੱਡੀ ਹੈ ਉਹ ਇੱਧਰੋਂ ਟੱਪ ਕੇ ਦੂਸਰੇ ਪਾਸੇ ਆ ਜਾਂਦੀ ਆ।
ਜੀ ਜੀ ਜੀ
ਪਤਾ ਨਹੀਂ ਉਹ ਗੱਡੀ ਦੇ ਵਿੱਚ ਤਕਨੀਕੀ ਖਰਾਬੀ ਸੀਗੀ ਜਾਂ ਫਿਰ ਕੋਈ ਹੋਰ ਕਾਰਨ ਸੀਗਾ। ਤਾਂ ਹੁਣ ਇੱਧਰੋਂ ਅਸੀਂ ਜਾ ਰਹੇ ਹਾਂ, ਸਾਡਾ ਤਾਂ ਕੋਈ ਕਸੂਰ ਨਹੀਂ ਹੈਗਾ ਗਾ।
ਜੀ
ਜਾਂ ਫਿਰ ਅਸੀਂ ਇਹਨੂੰ ਵੀ ਦੇਖ ਸਕਦੇ ਹਾਂ ਕਿ ਵੀ ਜਿਹੜਾ ਪੁਆਇੰਟ ਅੱਜ ਜਿਹੜੇ ਕਰਮ ਮੁਲਾਜ਼ਮ ਸੀਗੇ ਉਹਨਾਂ ਨੇ ਰੱਖਿਆ ਕਿ ਜਦੋਂ ਕਿਸੇ ਗੱਡੀ ਦੇ ਵਿੱਚ ਤਕਨੀਕੀ ਕਾਰਨ ਦੇ ਕਾਰਨ ਕੋਈ ਖਰਾਬੀ ਆਉਂਦੀ ਹੈ ਤਾਂ ਉਸ ਦਾ ਵੀ ਇੱਕ ਜਿਹੜਾ ਮੇਨ ਰੀਜ਼ਨ ਹੈਗਾ ਵਾ ਉਹ ਹਾਦਸੇ ਦਾ ਕਾਰਨ ਬਣਦਾ ਹੈ।
ਬਿਲਕੁਲ ਜੀ, ਤੁਸੀਂ ਦਰੁਸਤ ਫਰਮਾਇਆ। ਤਕਨੀਕੀ ਖਾਮੀਆਂ ਵੀ ਨੇ ਜੋ ਵਾਹਨਾਂ ਦੇ ਵਿੱਚ ਆਪਣੇ ਹੁੰਦੀਆਂ ਨੇ, ਉਹ ਵੀ ਇੱਕ ਵੱਡਾ ਅਹਿਮ ਰੋਲ ਨਿਭਾਉਂਦੀਆਂ ਨੇ, ਕਿਉਂਕਿ ਜੇਕਰ ਤੁਹਾਡਾ ਵਹੀਕਲ ਖਰਾਬ ਹੋਏਗਾ, ਕੋਈ ਤਕਨੀਕੀ ਖਾਮੀ ਉਹਦੇ ਵਿੱਚ ਹੋਏਗੀ, ਤਾਂ ਸੜਕ ਦੇ ਉੱਪਰ ਚਲਦੇ ਚਲਦੇ ਅਚਾਨਕ ਉਸ ਦੇ ਵਿੱਚ ਰੁਕਾਵਟ ਆਏਗੀ। ਕਈ ਵਾਰ ਇਹ ਵਾਪਰਦਾ ਹੈ ਕਿ ਤੁਹਾਡੀ ਵਹੀਕਲ ਦਾ ਜੋ ਟਾਇਰ ਹੈ ਉਹ ਹੀ ਅਚਾਨਕ ਉਹ ਖੁੱਲ੍ਹ ਜਾਂਦਾ ਹੈ ਆਪਣੇ ਆਪ ਤੇ ਗੱਡੀ ਹੈ, ਜੋ ਕਾਰ ਹੈ, ਮੋਟਰਸਾਈਕਲ ਹੈ, ਉਹ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ।
ਟਾਇਰ ਫਟਣ ਦੇ ਵੀ ਮਾਮਲੇ ਸਾਹਮਣੇ ਆਏ ਨੇ।
ਟਾਇਰ ਫਟਣ ਦੇ ਕਾਰਨ ਵੀ ਕਈ ਵਾਰ ਇਹ ਮਾਮਲੇ ਜੋ ਹਾਦਸੇ ਨੇ ਉਹ ਵਾਪਰਦੇ ਨੇ। ਕਈ ਵਾਰ ਟਾਇਰ ਸਮੇਂ ਸਿਰ ਨਾ ਬਦਲਵਾਉਣਾ ਵੀ ਇੱਕ ਜਾਨ ਦਾ ਜੋਖਮ ਬਣਦਾ ਹੈ।
ਅੱਛਾ ਬਿੰਦਰਪਾਲ ਜੀ, ਆਪਾਂ ਜ਼ਿਆਦਾ ਦੂਰ ਨਾ ਜਾਈਏ, ਮੈਂ ਇੱਕ ਰੀਸੈਂਟ ਜਿਹੜੀ ਆਪਾਂ ਵੀ ਖਬਰ ਗੱਲ ਸਾਂਝੀ ਕੀਤੀ ਸੀ, ਖਬਰ ਆਈ ਸੀਗੀ ਕਿ ਇੱਕ ਵਿਆਹਿਆ ਜੋੜਾ ਸੀਗਾ, ਇਹ ਇਹ ਸ਼ਾਇਦ ਇੱਕ ਦੋ ਦਿਨ ਹੀ ਹੋਏ ਸੀਗੇ ਵਿਆਹ ਹੋਏ ਨੂੰ, ਉਹ ਗੱਡੀ ਆਪਣੀ ਲੈ ਕੇ ਜਾ ਰਿਹਾ ਤੇ ਇੱਕ ਟਿੱਪਰ ਸੀਗਾ ਜਿਹੜਾ ਉਹ ਪਲਟ ਜਾਂਦਾ, ਜਿਹਦੇ ਵਿੱਚ ਮੌਤਾਂ ਵੀ ਹੁੰਦੀਆਂ ਨੇ ਉਹਨਾਂ ਦੇ ਨਾਲ।
ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ। ਮੋਗਾ ਦੇ ਨੇੜੇ ਦੀ ਇਹ ਘਟਨਾ ਸੀ।
ਬਿਲਕੁਲ, ਆਪਾਂ ਇੱਕ ਦਿਨ ਇਹਦੇ ਬਾਰੇ ਵਿਚਾਰ ਕਰਦੇ ਪਏ ਸੀ, ਆਪਾਂ ਨੇ ਵੀ ਇਸ ਗੱਲ ਨੂੰ ਲੈ ਕੇ ਦੁੱਖ ਦਾ ਪ੍ਰਗਟਾਵਾ ਕੀਤਾ ਸੀਗਾ ਕਿ ਵੀ ਬਹੁਤ ਮਾੜਾ ਹੋਇਆ ਇੱਕ।
ਬਿਲਕੁਲ ਜੀ। ਇੱਕ ਛੋਟੀ ਬੱਚੀ ਹੀ ਬਚੀ ਸੀ ਉਸ ਦੇ ਵਿੱਚ, ਉਹ ਇੱਕ ਕ੍ਰਿਸ਼ਮਾ ਹੀ ਕਿਹਾ ਜਾਏਗਾ, ਉਸ ਬੱਚੀ ਹੀ ਹੀ ਬਚੀ ਸੀ, ਬਾਕੀ ਸਾਰਾ ਜੋ ਪਰਿਵਾਰ ਸੀ ਉਹ ਗੱਡੀ ਦੇ ਵਿੱਚ ਉਹ ਮਾਰਿਆ ਗਿਆ ਸੀ।
ਬਿਲਕੁਲ। ਇੱਕ ਬਿੰਦਰਪਾਲ ਜੀ, ਆਪਾਂ ਉਹ ਗੱਲ ਜ਼ਰੂਰ ਸਾਂਝੀ ਕਰੀਏ ਜੋ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਵਿਅਕਤੀ ਡਰਿੰਕ ਕਰਦੇ ਨੇ ਉਹਨਾਂ ਦੇ ਲਈ ਕੀ ਹੈਗਾ।
ਜੀ। ਇਹ ਵੀ ਹਾਂ ਜੀ ਹਾਂ, ਇੱਕ ਅਹਿਮ ਇਹਦੇ ਵਿੱਚ ਇਹ ਗੱਲ ਹੈ ਜੇ ਉਹ ਸੜਕ ਸੁਰੱਖਿਆ ਫੋਰਸ ਹੈ, ਇਸ ਦੇ ਵਿੱਚ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੇਕਰ ਕੋਈ ਵਿਅਕਤੀ ਸ਼ਰਾਬ ਦੇ ਨਸ਼ੇ ਦੇ ਵਿੱਚ ਕੋਈ ਵਹੀਕਲ ਚਲਾਉਂਦਾ ਹੈ ਤੇ ਉਸ ਦੇ ਨਾਲ ਕੋਈ ਵਾਪਰਦੀ ਹੈ, ਅਣਹੋਣੀ ਵਾਪਰਦੀ ਹੈ ਜਾਂ ਕੋਈ ਉਹ ਛੋਟਾ ਹਾਦਸਾ ਹੁੰਦਾ ਹੈ, ਉਸ ਨੂੰ ਫਿਰ ਤੋਂ ਗੱਡੀ ਚਲਾਉਣ ਨਹੀਂ ਦਿੱਤੀ ਜਾਵੇਗੀ। ਜੇਕਰ ਉਸ ਨੂੰ ਇਲਾਜ ਦੀ ਲੋੜ ਹੈ ਤਾਂ ਉਸ ਨੂੰ ਹਸਪਤਾਲ ਪਹੁੰਚਾਇਆ ਜਾਵੇਗਾ ਤੇ ਜੇਕਰ ਉਸ ਨੂੰ ਇਲਾਜ ਦੀ ਲੋੜ ਨਹੀਂ ਹੈ ਤਾਂ ਉਸ ਨੂੰ ਉਸ ਦੀ ਹੀ ਗੱਡੀ ਦੇ ਵਿੱਚ ਪੁਲਿਸ ਦਾ ਮੁਲਾਜ਼ਮ ਜੋ ਉਹ ਗੱਡੀ ਡਰਾਈਵ ਕਰਕੇ ਉਸ ਦੇ ਘਰ ਛੱਡੇਗਾ।
ਬਿੰਦਰਪਾਲ ਜੀ, ਇੱਕ ਜੀ ਇਹ ਇੱਕ ਪੁਆਇੰਟ ਮੈਂ ਹੋਰ ਐਡ ਕਰਦੇ ਹਾਂ, ਸ਼ਾਇਦ ਤੁਹਾਡੇ ਕੋਲ ਸਕਿਪ ਹੋ ਗਿਆ, ਉਹ ਇਹ ਇਹ ਵੀ ਹੈਗਾ ਕਿ ਵੀ ਨਾਕੇ ਦੇ ਦੌਰਾਨ ਜਦੋਂ ਕੋਈ ਵੀ ਵਿਅਕਤੀ ਡਰਿੰਕ ਕਰਦਾ ਪਾਇਆ ਜਾਂਦਾ ਤਾਂ ਹਾਦਸਾ ਤਾਂ ਹੋ ਸਕਦਾ ਹੈ ਕਿ ਵੀ ਜਦੋਂ ਹਾਦਸਾ ਹੋ ਗਿਆ ਤਾਂ ਪੁਲਿਸ ਉਸ ਨੂੰ ਫੜੇਗੀ ਤੇ ਉਹਨੂੰ ਘਰ ਪਹੁੰਚਾਏਗੀ ਜਾਂ ਚਲਾਨ ਵੀ ਹੋਵੇਗੀ, ਜੋ ਕਾਨੂੰਨੀ ਕਾਰਵਾਈ ਉਹ ਤਾਂ ਕਰਨੀ ਕਰਨੀ ਹੈ।
ਜੀ ਬਿਲਕੁਲ ਜੀ ਬਿਲਕੁਲ ਹੂੰ ਬਿਲਕੁਲ ਜੀ
ਨਾਲ ਜਿਹੜਾ ਛੋਟਾ ਜਿਹਾ ਪੁਆਇੰਟ ਸ਼ਾਇਦ ਤੁਹਾਡੇ ਕੋਲੋਂ ਸਕਿਪ ਹੋ ਗਿਆ, ਉਹ ਇਹ ਵੀ ਹੈਗਾ ਕਿ ਵੀ ਨਾਕੇ ਦੇ ਦੌਰਾਨ ਵੀ ਜਦੋਂ ਕੋਈ ਵੀ ਵਿਅਕਤੀ ਫੜਿਆ ਜਾਂਦਾ ਤਾਂ ਉਦੋਂ ਵੀ ਉਹਦੀ ਜਿਹੜੀ ਗੱਡੀ ਹੈਗੀ ਆ ਉਹ ਜ਼ਬਤ ਕਰ ਲਈ ਜਾਵੇਗੀ ਪੰਜਾਬ ਪੁਲਿਸ ਦੇ ਵੱਲੋਂ ਤੇ ਵਿਅਕਤੀ ਨੂੰ ਘਰੇ ਛੱਡ ਕੇ ਆਇਆ ਜਾਵੇਗਾ।
ਜੀ। ਸ਼ੁਕਰੀਆ ਕੁਲਵਿੰਦਰ ਜੀ ਤੁਹਾਡੇ ਨਾਲ ਫੀਟ ਸ਼ੁਕਰੀਆ ਕੁਲਵਿੰਦਰ ਜੀ ਗੱਲ ਕਰਨ ਦੇ ਲਈ ਬਹੁਤ ਬਹੁਤ। ਲੇਕਿਨ ਜੋ ਇਹ ਸੜਕ ਸੁਰੱਖਿਆ ਫੋਰਸ ਹੈ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਹੈ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜੋ ਇਹ ਨਜ਼ਰੀਆ ਹੈ ਪੰਜਾਬ ਦੇ ਲੋਕਾਂ ਦੀ ਰੋਡ ਦੇ ਉੱਪਰ, ਸੜਕ ਦੇ ਉੱਪਰ ਜਾਨ ਦੀ ਹਿਫਾਜ਼ਤ ਕਰਨਾ, ਉਹ ਵੀ ਕਿਤੇ ਨਾ ਕਿਤੇ ਰੰਗ ਲਿਆ ਹੈ ਕਿ ਉਹਨਾਂ ਦੇ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਸੜਕ ਸੁਰੱਖਿਆ ਫੋਰਸ ਹੈ, ਇਸ ਦੀ ਜੋ ਤਾਇਨਾਤੀ ਕੀਤੀ ਗਈ ਹੈ। ਪੰਜ ਹਜ਼ਾਰ ਮੁਲਾਜ਼ਮ ਇੱਕ ਸੌ ਚੁਤਾਲੀ ਹਾਈਟੈਕ ਗੱਡੀਆਂ ਦੇ ਨਾਲ ਸੜਕਾਂ ਦੇ ਉੱਪਰ ਦਿਨ ਰਾਤ ਤਾਇਨਾਤ ਰਹਿਣਗੇ ਤੇ ਕਿਸੇ ਵੇਲੇ ਵੀ ਜੇ ਕੋਈ ਹਾਦਸਾ ਹੁੰਦਾ ਹੈ ਤਾਂ ਉਸੇ ਵੇਲੇ ਜ਼ਖਮੀਆਂ ਦੀ ਮਦਦ ਕੀਤੀ ਜਾਏਗੀ ਤੇ ਬਹੁਤ ਸਾਰੇ ਜੋ ਕਾਰਨ ਹੈ ਉਹਨਾਂ ਦਾ ਵੀ ਪਤਾ ਲਗਾਇਆ ਜਾਵੇਗਾ, ਕਿਉਂਕਿ ਹਾਈਟੈਕ ਗੱਡੀਆਂ ਦੇ ਵਿੱਚ ਬਹੁਤ ਸਾਰਾ ਸਾਜ਼ੋ ਸਮਾਨ ਹੈ ਜੋ ਰੱਖਿਆ ਜਾਵੇਗਾ, ਕੈਮਰਿਆਂ ਤੋਂ ਲੈ ਕੇ ਹੋਰ ਜੋ ਤਕਨੀਕੀ ਖਾਮੀਆਂ ਲੱਭਣ ਤੱਕ ਉਹ ਇਹਨਾਂ ਮੁਲਾਜ਼ਮਾਂ ਵੱਲੋਂ ਉਸ ਦੇ ਵਿੱਚ ਮਦਦ ਕੀਤੀ ਜਾਵੇਗੀ ਜ਼ਖਮੀਆਂ ਦੀ ਤੇ ਗੱਡੀਆਂ ਦੇ ਮਾਲਕਾਂ ਦੀ, ਤੇ ਉਹਨਾਂ ਨੂੰ ਸਲਾਹਾਂ ਨੇ ਜੋ ਜ਼ਰੂਰੀ ਉਹ ਵੀ ਦਿੱਤੀਆਂ ਜਾਣਗੀਆਂ। ਤੇ ਇਸ ਦੇ ਨਾਲ ਜੋ ਇਤਿਹਾਸਕ ਕਦਮ ਹੈ ਜੋ ਪੰਜਾਬ ਸਰਕਾਰ ਨੇ ਚੁੱਕਿਆ, ਇਸ ਦੇ ਨਾਲ ਬਹੁਤ ਜੋ ਫਾਇਦਾ ਹੈ ਉਮੀਦ ਕੀਤੀ ਜਾਵੇਗੀ ਕਿ ਹੋਏਗਾ ਪੰਜਾਬ ਦੇ ਲੋਕਾਂ ਨੂੰ, ਤੇ ਕਿਉਂਕਿ ਬਹੁਤ ਸਾਰੀਆਂ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ, ਉਹਨਾਂ ਤੇ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਦਾ ਇਹ ਅਹਿਮ ਉਪਰਾਲਾ ਹੀ ਕਿਹਾ ਜਾਵੇਗਾ। ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੋਡ ਹਾਦਸਿਆਂ ਦੇ ਵਿੱਚ, ਸੜਕ ਹਾਦਸਿਆਂ ਦੇ ਵਿੱਚ ਕਮੀ ਵੇਖਣ ਨੂੰ ਮਿਲੇਗੀ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।